ਜਿੱਥੇ ਜਾਏ ਬਹੀਐ ਭਲਾ ਕਹੀਐ, ਜਿੱਥੇ ਜਾ ਬੈਠੇ ਉੱਥੇ ਭਲਾ ਕਰਨ ਦੀ ਸੋਚ, ਭਲਾ ਕਰਨ ਦੀ ਆਦਤ ਇਹ ਸੁਭਾਅ ਵਿੱਚ ਆ ਜਾਵੇ। ਪਰ ਤੇਰੇ ਪਲਪੀਟੇਸ਼ਨ ਸੁਭਾਵਿਕ ਬਣ ਚੁੱਕਾ ਹੈ ਕਿ ਤੂੰ ਭਲਾ ਤੇ ਕੀ ਕਰਨਾ ਹੈ, ਤੂੰ ਜਿੱਥੇ ਵੀ ਜਾਂਦਾ ਹੈ ਬੁਰਾ ਸੋਚਦਾ ਹੈ, ਬੁਰਾ ਚਿਤਵਦਾ ਹੈ, ਬੁਰਾ ਕਰਨਾ ਹੈ। ਇਸ ਕਰਕੇ ਸਾਹਿਬ ਪਾਤਸ਼ਾਹ ਜੀ ਬਖਸ਼ਿਸ਼ ਕਰਕੇ ਆਖ ਰਹੇ ਨੇ ਕਿ ਆਪਣੇ ਆਪ ਤੋਂ ਸ਼ੁਰੂਆਤ ਕਰ, ਆਪਣੇ ਆਪ ਨੂੰ ਸਵਾਰਨ ਦਾ ਯਤਨ ਕਰ। ਕਿਸੇ ਦੀਆਂ ਖਾਮੀਆਂ ਲੱਭਣ ਦੀ ਥਾਂ ਤੇ, ਕਿਸੇ ਵਿੱਚ ਊਣਤਾਈਆਂ ਨੂੰ ਇਕੱਤਰ ਕਰਨ ਦੀ ਥਾਂ ਤੇ ਆਪਣੇ ਅੰਦਰ ਝਾਤ ਮਾਰ, ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ, ਦੇਖ ਭਲਿਆ ਆਪਣੇ ਆਪ ਨੂੰ ਕਿ ਮੈਂ ਕਿੱਥੇ ਕੁ ਖੜ੍ਹਾ। ਤੇ ਸੱਚ ਜਾਣੀ ਜਿੱਦਣ ਆਪਣੇ ਅੰਦਰ ਨੂੰ ਝਾਤਣਾ ਸ਼ੁਰੂ ਕਰ ਦਿੱਤਾ ਨਾ, ਪੜਚੋਲਣਾ ਸ਼ੁਰੂ ਕਰ ਦਿੱਤਾ, ਉਦਣ ਫਿਰ ਅੰਦਰੋਂ ਵਾਰ-ਵਾਰ ਇਹ ਖਿਆਲ, ਇਹ ਮਹਾਰਾਜ ਦੇ ਪਾਵਨ ਬਚਨ ਜਿਹੜੇ ਸੱਚੇ ਪਾਤਸ਼ਾਹ ਨੇ ਸਾਡੇ ਤੇ ਤਰਸ ਕੀਤਾ ਹੈ ਨਾ, ਕਿ ਫਿਰ ਤੂੰ ਇਹ ਆਖਿਆ ਕਰੇਗਾ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ, ਮਾਇਆ ਮੋਹ ਭਰਮ ਪੈ ਭੂਲੇ ਸੁਤ ਦਾਰਾ ਸਿਉ ਪ੍ਰੀਤ ਲਗਾਈ, ਏਕ ਉਤਮ ਪੰਥ ਸੁਣਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ, ਕਰਦਾਸ ਭਾਟ ਕੀਰਤ ਕੀ ਗੁਰੂ ਰਾਮਦਾਸ ਰਾਖੋ ਸ਼ਰਨਾਈ। ਮੈਂ ਔਗਣਾਂ ਨਾਲ ਭਰਿਆ ਮਾਲਕਾ, ਮੈਂ ਗੁਨਾਹਾਂ ਨਾਲ ਭਰਿਆ, ਚੰਗਾ ਹੋਣ ਦੇ ਬਾਵਜੂਦ ਵੀ ਤੇਰੀ ਰਸਨਾ ਇਹੀ ਆਖੇਗੀ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਇਸ ਕਰਕੇ ਇਹ ਲਾਲਚ ਹੋ ਗੁਣ ਤਉ ਚਰੋ, ਇਹ ਲਾਲਚ ਅੰਦਰ ਪੈਦਾ ਕਰ। ਕੀ ਲਾਲਚ ਅੰਦਰ ਪੈਦਾ ਕਰਾਂ ਜੀ? ਅਰ ਸਿੱਖ ਹੋ ਆਪਣੇ ਹੀ ਮਨ ਕੋ, ਆਪਣੇ ਮਨ ਨੂੰ ਸਿੱਖਿਆ ਦੇ, ਆਪਣੇ ਆਪ ਨੂੰ ਸਵਾਰ। ਜਿੰਨਾ ਚਿਰ ਤੱਕ ਤੂੰ ਬਾਹਰੀ ਤੌਰ ਤੇ ਦੂਸਰਿਆਂ ਨੂੰ ਸਵਾਰਨ ਦਾ ਯਤਨ ਕਰੇਗਾ ਨਾ, ਓਨਾ ਚਿਰ ਤੱਕ ਨਿੱਜ ਦਾ ਭਲਾ ਨਹੀਂ ਹੋਣ ਵਾਲਾ। ਪਹਿਲਾਂ ਆਪਣੇ ਆਪ ਤੋਂ ਸ਼ੁਰੂਆਤ ਕਰਨੀ ਪੈਣੀ ਹੈ। ਦਾਨੇ ਲੋਕ ਬੜੇ ਸੋਹਣੇ ਵਿਅੰਗਮਈ ਤਰੀਕਿਆਂ ਨਾਲ ਵੀ ਸਾਨੂੰ ਸਮਝਾਉਂਦੇ ਸਨ ਕਿ ਜਦੋਂ ਕਿਸੇ ਵੱਲ ਉਂਗਲ ਕਰੀਦੀ ਹੈ, ਤਿੰਨ ਉਂਗਲਾਂ ਆਪਣੇ ਵੱਲ ਹੋ ਜਾਂਦੀਆਂ ਨੇ। ਵੀ ਪਹਿਲਾਂ ਆਪਣੇ ਆਪ ਦੀ ਪੜਚੋਲ ਕਰ, ਨਿੱਜ ਨੂੰ ਪਛਾਣ, ਆਪਣੇ ਆਪ ਨੂੰ ਸਮਝ, ਆਪਣੇ ਆਪ ਨੂੰ ਜਾਣ। ਸੋ ਦਸਮ ਪਿਤਾ ਪਾਤਸ਼ਾਹ ਜੀ ਵੀ ਇਹੀ ਰਾ ਕਹਿ ਰਹੇ ਨੇ ਕਿ ਰਾਸ ਬਿਰਾਨੀ ਰਾਖ ਤੇ ਖਾਇਆ ਘਰ ਕਾ ਖੇਤ। ਆਪਣੇ ਘਰ ਦੀ ਰਾਖੀ ਕਰਨੀ ਸੀ ਇਹਨੇ। ਕਬੀਰ ਅਵਰੈ ਕੋ ਉਪਦੇਸ਼ ਤੇ ਮੁਖ ਮੈਂ ਪਰਹੈ ਰੇਤ, ਦੂਜਿਆਂ ਨੂੰ ਉਪਦੇਸ਼ਕ ਬਣ ਕੇ ਸਮਝਾਉਣ ਤੁਰ ਪਿਆ, ਪਰ ਆਪਣੀ ਕਹਾਣੀ ਕਿੱਥੇ ਖੜੀ ਸੀ? ਆਪ ਉਸੇ ਹੀ ਵਿਕਾਰਾਂ ਵਿੱਚ, ਆਪ ਉਸੇ ਹੀ ਜੰਜਾਲਾਂ ਦੇ ਵਿੱਚ ਫਸਿਆ ਰਹਿ ਗਿਆ। ਇਸ ਕਰਕੇ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਦੂਜੇ ਨੂੰ ਸਮਝਾਉਣ ਤੋਂ ਪਹਿਲਾਂ ਆਪਣੇ ਆਪ ਨੂੰ ਸਵਾਰ, ਆਪਣੇ ਆਪ ਦਾ ਭਲਾ ਕਰ, ਆਪਣੇ ਅੰਦਰ ਕੰਮ ਕਰ।
ਸਮੁੱਚੀ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਸ਼ਬਦਾਂ ਨੂੰ ਜਦੋਂ ਅਸੀਂ ਪੜ੍ਹਦੇ ਹਾਂ ਤੇ ਸਾਹਿਬ ਸੱਚੇ ਪਾਤਸ਼ਾਹ ਨੇ ਬੇਅੰਤ ਥਾਵਾਂ ਤੇ ਸ਼ਬਦ ਸਾਡੀ ਝੋਲੀ ਪਾਏ ਨੇ ਕਿ ਇਹ ਜਗਿਆਸੂ ਬਣ ਕੇ ਆਇਆ ਹੋਇਆ ਇਸ ਧਰਤੀ ਤੇ ਜੀਵ ਇਕੱਠਾ ਕੁਝ ਕਰਨਾ ਸੀ, ਵਿਹਾਜਣਾ ਕੁਛ ਸੀ, ਪਰ ਗ੍ਰਾਹਕ ਕਿਸੇ ਹੋਰ ਚੀਜ਼ ਦਾ ਬਣ ਗਿਆ। ਵਪਾਰੀ ਕਿਸੇ ਚੀਜ਼ ਦੇ ਆ, ਪਰ ਵਪਾਰ ਕੁਛ ਹੋਰ ਕਰੀ ਜਾ ਰਿਹਾ। ਇਕੱਤਰ ਕੁਛ ਕਰਨਾ ਸੀ, ਕਰੀ ਕੁਝ ਜਾ ਰਿਹਾ। ਤੇ ਜਿੰਨਾ ਚਿਰ ਤੱਕ ਆਪਣੇ ਅੰਦਰ ਨੂੰ ਇਸ ਬਾਤ ਦੀ ਸਮਝ ਸੋਝੀ ਨਹੀਂ ਆਉਂਦੀ ਕਿ ਮੇਰੇ ਅੰਦਰ ਜੋ ਔਗਣ ਨੇ, ਜਿੰਨਾ ਚਿਰ ਮੈਂ ਉਹਨਾਂ ਨੂੰ ਦੂਰ ਨਹੀਂ ਕਰਦਾ, ਫਿਰ ਕਹਿਣ ਦੀ ਵੀ ਲੋੜ ਨਹੀਂ ਪੈਣੀ। ਜੇ ਤੂੰ ਆਪਣੇ ਆਪ ਨੂੰ ਸਵਾਰਨਾ ਨਾ, ਬਾਬਾ ਫਰੀਦ ਸਾਹਿਬ ਕਿੱਡੇ ਪਿਆਰੇ ਬਚਨ, ਤਾਂ ਹੀ ਤੇ ਆਰੰਭਕ ਅਸੀਂ ਸਾਂਝ ਪਾਈ ਸੀ ਕਿ ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ, ਆਪਨੜੇ ਗਰੀਬਾਨ ਮੈਂ ਸਿਰ ਨੀਵਾਂ ਕਰ ਦੇਖ, ਦੇਖ ਆਪਣੇ ਅੰਦਰ ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ। ਆਪਣੇ ਮਨ ਨੂੰ ਸੰਬੋਧਨ ਕੀਤਾ। ਤੁਸੀਂ ਸਮੁੱਚੀ ਬਾਣੀ ਪੜ੍ਹ ਕੇ ਵੇਖੋ, ਸਾਹਿਬ ਸੱਚੇ ਪਾਤਸ਼ਾਹ ਨੇ ਪੈਰ ਪੈਰ ਤੇ ਹਰ ਅੰਗ ਤੇ ਗੁਰੂ ਸਾਹਿਬ ਨੇ ਆਪਣੇ ਮਨ ਨੂੰ ਸੰਬੋਧਨ ਹੋ ਕੇ ਆਖਿਆ, ਸੁਣ ਮਨ ਮਿੱਤਰ ਪਿਆਰਿਆ ਮਿਲ ਵੇੜਾ ਹੈ ਇਹ, ਜਬ ਲਗ ਜੋਬਨ ਸਾਸ ਹੈ ਤਬ ਲਗੇ ਤਨ ਦੇਹ। ਅੱਜ ਵੀ ਸਵੇਰੇ ਗੁਰੂ ਅਮਰਦਾਸ ਪਾਤਸ਼ਾਹ ਜੀ ਜਿੱਥੇ ਇਸ ਸਰੀਰ ਦੇ ਬਾਹਰੀ ਤੌਰ ਤੇ ਢਾਂਚੇ ਨੂੰ ਸੰਬੋਧਨ ਹੁੰਦੇ ਨੇ ਨਾ ਕਿ ਇਹ ਸਰੀਰਾ ਮੇਰੇ ਇਸ ਜੱਗ ਮੈਂ ਆਏ ਕਿ ਕਿਆ ਤੁਧ ਕਰਮ ਕਮਾਇਆ, ਕਿ ਕਰਮ ਕਮਾਇਆ ਤੁਧ ਸਰੀਰਾ ਜਾ ਤੂੰ ਜੱਗ ਮੈਂ ਆਇਆ। ਫਿਰ ਅੱਗੇ ਕਹਿੰਦੇ ਨੇ ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਜਿੰਨੇ ਤੇਰੀ ਰਚਨਾ ਕੀਤੀ ਸੀ ਤੂੰ ਉਹਨੂੰ ਨਹੀਂ ਮਨ ਵਿੱਚ ਵਸਾਇਆ। ਤੂੰ ਪਦਾਰਥ ਮਨ ਵਿੱਚ ਵਸਾ ਲਏ, ਤੂੰ ਧੀਆਂ ਪੁੱਤਰ ਮਨ ਵਿੱਚ ਵਸਾ ਲਏ, ਤੂੰ ਸੰਸਾਰੀ ਐਸ਼ ਇਸ਼ਰਤ ਰੁਤਬੇ ਪਦਵੀਆਂ ਇਹ ਸਭ ਕੁਝ ਅੰਦਰ ਵਸਾ ਲਿਆ।